GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ Chane, ਜਿਨ੍ਹਾਂ ਨੂੰ ਛੋਲੇ ਵੀ ਬੋਲਿਆ ਜਾਂਦਾ। ਤੇ ਇਹ ਆਪਾਂ ਬਣਾਵਾਂਗੇ ਜੀ ਅੱਜ Kale Chane. ਤੇ ਇਹ ਆਪਾਂ ਲਏ ਨੇ ਪਾਈਆ, ਇਹਨਾਂ ਨੂੰ ਮੈਂ 4-5 ਘੰਟੇ ਪਹਿਲਾਂ ਭਿਉਂ ਕੇ ਰੱਖ ਲਿਆ ਸੀ ਤੇ Chane ਆਪਣੇ ਭਿੱਜ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਦੇ ਜਿਹੜੇ ਆਪਾਂ ਇਹ ਚਣਿਆਂ ਦੀ ਸਬਜ਼ੀ ਬਣਾਉਣੀ ਆ, ਇਹਨਾਂ ਨੂੰ ਆਪਾਂ ਬਿਨਾਂ ਉਬਾਲਿਆਂ ਤੋਂ ਬਣਾਵਾਂਗੇ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਜੇਕਰ ਤੁਹਾਡੇ ਕੋਲ ਟਾਈਮ ਬਹੁਤ ਘੱਟ ਆ ਤੇ ਤੁਸੀਂ ਚਣਿਆਂ ਦੀ ਸਬਜ਼ੀ ਬਣਾਉਣੀ ਆ ਤੇ ਤੁਸੀਂ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਇੱਕ ਵਾਰੀ ਜ਼ਰੂਰ ਦੇਖਿਓ, ਸਬਜ਼ੀ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਇੱਥੇ ਸਬਜ਼ੀ ਨੂੰ ਤੜਕਾ ਲਾਉਣ ਵਾਸਤੇ ਆਪਾਂ ਇੱਥੇ ਲਏ ਨੇ ਤਿੰਨ ਲਏ ਨੇ ਮੀਡੀਅਮ ਸਾਈਜ਼ ਦੇ ਪਿਆਜ਼, 4-5 ਲਈਆਂ ਨੇ ਹਰੀਆਂ ਮਿਰਚਾਂ ਤੇ 2 ਲਏ ਨੇ ਟਮਾਟਰ ਤੇ ਲਸਣ ਲਿਆ। ਅਦਰਕ ਨਹੀਂ ਆਪਾਂ ਪਾਇਆ ਕਿਉਂਕਿ ਆਪਾਂ ਲਸਣ ਇਸ 'ਚ ਜ਼ਿਆਦਾ ਪਾਵਾਂਗੇ। ਤੇ ਤੜਕਾ ਜਿਹੜਾ ਅੱਜ ਦਾ ਆਪਾਂ ਲਾਉਣਾ, ਇਹਨੂੰ ਆਪਾਂ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਕੁੰਡੇ 'ਚ ਕੁੱਟ ਕੇ ਮਸਾਲੇ ਨੂੰ ਤੇ ਫਿਰ ਅੱਜ ਦੀ ਸਬਜ਼ੀ ਨੂੰ ਆਪਾਂ ਤੜਕਾ ਲਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਪਾ ਲੈਂਦੇ ਹਾਂ ਜੀ ਲਸਣ ਤੇ ਨਾਲ ਹੀ ਪਾ ਲਾਂਗੇ ਹਰੀਆਂ ਮਿਰਚਾਂ ਤੇ ਨਾਲ ਹੀ ਇਹਨਾਂ ਦੇ ਵਿੱਚ ਪਾ ਦਾਂਗੇ ਜੀ ਪਿਆਜ਼ਾਂ ਨੂੰ ਕੱਟ ਕੇ। ਕੁੰਡੇ ਵਿੱਚ ਕੁੱਟੇ ਹੋਏ ਮਸਾਲੇ ਦੀ ਸਬਜ਼ੀ ਇੱਕ ਵਾਰੀ ਤੁਸੀਂ ਬਣਾ ਕੇ ਦੇਖਿਓ, ਕਾਲੇ ਚਣਿਆਂ ਦੀ ਬਹੁਤ ਸਵਾਦ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਇਹਨਾਂ ਨੂੰ ਉਬਾਲਣ ਦੀ ਵੀ ਕੋਈ ਲੋੜ ਨਹੀਂ ਜੀ, 4-5 ਸੀਟੀਆਂ ਦੇ ਵਿੱਚ ਸਬਜ਼ੀ ਹੈ ਜਿਹੜੀ ਬਣ ਜਾਂਦੀ ਹੈ। ਤੇ ਕੁੱਕਰ 'ਚ ਆਪਾਂ ਬਣਾਵਾਂਗੇ। 4-5 ਆਪਾਂ ਹਰੀਆਂ ਮਿਰਚਾਂ ਪਾਈਆਂ ਤੇ ਇੱਥੇ ਅੱਧਾ ਚਮਚਾ ਆਪਾਂ ਲਾਲ ਮਿਰਚ ਦਾ ਪਾ ਦਾਂਗੇ। ਤੇ ਮਿਰਚ ਜਿਹੜੀ ਤੁਸੀਂ ਘੱਟ ਵੱਧ ਆਪਣੇ ਸਵਾਦ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਤੇ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਪਾਵਾਂਗੇ ਹਲਦੀ ਨੂੰ ਤੇ 1 ਚਮਚ ਲੂਣ ਦਾ ਪਾ ਦਾਂਗੇ, ਸਵਾਦ ਅਨੁਸਾਰ ਲੂਣ। ਤੇ ਬਾਕੀ ਜਿਹੜਾ ਗਰਮ ਮਸਾਲਾ ਬਾਅਦ ਚ ਪਾਵਾਂਗੇ ਆਪਾਂ ਤੜਕਾ ਲਾਉਣ ਲੱਗੇ। ਤੇ ਹੁਣ ਇਹਨੂੰ ਸਾਰੇ ਮਸਾਲੇ ਨੂੰ ਆਪਾਂ ਕੁੱਟ ਕੇ ਕਰ ਲੈਂਦੇ ਹਾਂ ਜੀ ਤਿਆਰ। ਮਸਾਲਾ ਆਪਾਂ ਕੁੱਟ ਲਿਆ ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ ਇੱਕ ਭਾਂਡੇ ਦੇ ਵਿੱਚ। ਤੇ ਨਾਲ ਹੀ ਹੁਣ ਇਹਦੇ ਵਿੱਚ ਆਪਾਂ ਜਿਹੜੇ ਆ ਟਮਾਟਰ, ਇਹਨਾਂ ਨੂੰ ਵੀ ਕੁੱਟ ਲਾਂਗੇ। ਤੇ ਮਸਾਲੇ ਨੂੰ ਸਾਰੇ ਨੂੰ ਕੌਲੀ ਵਿੱਚ ਕੱਢ ਲੈਂਦੇ ਆ। ਟਮਾਟਰ ਵੀ ਆਪਾਂ ਦਰੜ ਫਰੜ ਜਿਹਾ ਕਰ ਲਾਂਗੇ ਕੁੰਡੇ ਦੇ ਵਿੱਚ ਕੁੱਟ ਕੇ। ਕੁੱਟਣ ਦੇ ਨਾਲ ਇੰਨਾ ਵੀ ਛੇਤੀ ਭੁੱਜ ਜਾਂਦੇ ਨੇ ਟਮਾਟਰ, ਸੌਫਟ ਹੋ ਜਾਂਦੇ ਨੇ। ਤੇ ਇਹਨਾਂ ਨੂੰ ਕੱਟ ਲੈਂਦੇ ਆ ਦੋਨਾਂ ਨੂੰ।
ਤੜਕਾ ਲਾਉਣ ਵਾਸਤੇ 2 ਕੜਛੀਆਂ ਆਪਾਂ ਪਾਵਾਂਗੇ ਜੀ ਦੇਸੀ ਤੇਲ ਦੀਆਂ। ਤੁਸੀਂ ਰਿਫਾਈਂਡ ਕੁਛ ਵੀ ਜੋ ਵੀ ਵਰਤਦੇ ਹੋ ਤੁਸੀਂ ਲੈ ਸਕਦੇ ਹੋ ਤੇਲ ਨੂੰ। ਤੇਲ ਨੂੰ ਕਰ ਲੈਂਦੇ ਹਾਂ ਗਰਮ। ਤੇਲ ਹੋ ਗਿਆ ਗਰਮ ਤੇ ਨਾਲ ਹੀ ਹੁਣ ਪਾ ਦਾਂਗੇ ਜੀ ਅੱਧਾ ਚਮਚ ਆਪਾਂ ਜੀਰੇ ਦਾ, ਤੇ ਜੀਰੇ ਨੂੰ ਤੜਕਾ ਲੈਂਦੇ ਹਾਂ। ਤੇ ਮਸਾਲਾ ਜਿਹੜਾ ਆਪਾਂ ਕੁੰਡੇ 'ਚ ਕੁੱਟਿਆ ਸੀਗਾ ਉਹਨੂੰ ਆਪਾਂ ਕੌਲੀ 'ਚ ਕੱਢ ਲਿਆ ਸੀ, ਤੇ ਮਸਾਲੇ ਨੂੰ ਵੀ ਹੁਣ ਪਾ ਦਾਂਗੇ ਨਾਲ ਹੀ। ਮਸਾਲੇ ਨੂੰ ਭੁੰਨ ਲੈਂਦੇ ਹਾਂ ਚੰਗੀ ਤਰੀਕੇ ਨਾਲ। ਮਸਾਲਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਟਮਾਟਰ। ਤੇ ਟਮਾਟਰ ਨੂੰ ਵੀ ਆਪਾਂ 2 ਮਿੰਟ ਭੁੰਨ ਲੈਂਦੇ ਹਾਂ। ਮਸਾਲਾ ਭੁੰਨਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਅੱਧਾ ਚਮਚ ਗਰਮ ਮਸਾਲਾ ਤੇ ਥੋੜਾ ਜਿਹਾ ਪਾ ਦਾਂਗੇ ਚਮਚ ਦਾ ਚੌਥਾ ਹਿੱਸਾ ਧਨੀਆ ਪਾਊਡਰ। ਧਨੀਆ ਪਾਊਡਰ ਦਾ ਵੀ ਟੇਸਟ ਜਿਹੜਾ ਬਹੁਤ ਵਧੀਆ ਹੁੰਦਾ। ਤੇ ਇਹਨਾਂ ਮਸਾਲੇ ਨੂੰ ਕਰ ਦਿੰਦੇ ਹਾਂ ਮਿਕਸ। ਅੱਧੇ ਚਮਚ ਤੋਂ ਘੱਟ ਪਾਵਾਂਗੇ ਆਪਾਂ ਲਾਲ ਮਿਰਚ ਕਲਰ ਦੇਣ ਵਾਸਤੇ, ਕਿਉਂਕਿ ਆਪਾਂ ਲਾਲ ਮਿਰਚ ਦੂਸਰੀ ਤਿੱਖੀ ਵੀ ਪਾਈ ਹੈ। ਤੇ ਹੁਣ ਇਹਨਾਂ ਨੂੰ ਕਰ ਦਾਂਗੇ ਜੀ ਮਿਕਸ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਨਾਲ ਹੀ ਹੁਣ ਪਾ ਦਿੰਦੇ ਜੀ ਆਪਾਂ ਇੱਥੇ Chane. ਤੇ ਚਣਿਆਂ ਦਾ ਪਾਣੀ ਹੈ ਜਿਹੜਾ ਮੈਂ ਪਹਿਲਾਂ ਜਿਹੜਾ ਜਿਹਦੇ ਚ ਭਿਓਏ ਸੀ ਉਹ ਪਾਣੀ ਨੂੰ ਆਪਾਂ ਕਰ ਦਿੱਤਾ ਸੀ, ਕੱਢ ਦਿੱਤਾ ਸੀ, ਇਹ ਸਾਫ਼ ਪਾਣੀ ਪਾਇਆ। ਤੇ ਇਹਨਾਂ ਨੂੰ ਆਪਾਂ ਪਾ ਦਿੰਦੇ ਹਾਂ ਹੁਣ ਕੁੱਕਰ ਦੇ ਵਿੱਚ। ਤੇ ਥੋੜਾ ਜਿਹਾ ਪਾਣੀ ਆਪਾਂ ਹੋਰ ਪਾ ਦਾਂਗੇ, ਕਿਉਂਕਿ ਆਪਾਂ ਚਣਿਆਂ ਨੂੰ 4-5 ਸੀਟੀਆਂ ਲਵਾਉਣੀਆਂ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਲਾ ਕੇ ਤੇ ਚਣਿਆਂ ਨੂੰ ਆਪਾਂ 4-5 ਸੀਟੀਆਂ ਲਵਾ ਲੈਂਦੇ ਹਾਂ। ਚਣਿਆਂ ਨੂੰ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਵੀ Chane ਜਿਹੜੇ ਬਿਲਕੁਲ ਸੌਫਟ ਹੋ ਗਏ ਨੇ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਤੇ ਹੁਣ ਆਪਾਂ ਚਣਿਆਂ ਨੂੰ ਕੱਢ ਲੈਂਦੇ ਹਾਂ ਜੀ ਇੱਕ ਡੋਂਗੇ ਦੇ ਵਿੱਚ ਤੇ ਸਰਵ ਕਰਦੇ ਹਾਂ। ਤੇ ਲਓ ਜੀ, ਚਣਿਆਂ ਦੀ ਸਬਜ਼ੀ ਆਪਣੀ ਬਿਲਕੁਲ ਹੋ ਗਈ ਜੇ ਤਿਆਰ। ਬਹੁਤ ਹੀ ਵਧੀਆ ਸਬਜ਼ੀ ਬਣੀ ਹੈ, ਬਿਲਕੁਲ ਸੌਫਟ ਹੋ ਗਏ ਨੇ Chane. ਬਿਨਾਂ ਉਬਾਲੇ ਤੋਂ ਅੱਜ ਆਪਾਂ ਬਣਾਏ ਨੇ ਕੁੱਕਰ ਦੇ ਵਿੱਚ। 4 ਸੀਟੀਆਂ ਨਾਲ ਹੀ Chane ਜਿਹੜੇ ਗਲ ਕੇ ਸੌਫਟ ਤਿਆਰ ਹੋ ਗਏ ਨੇ।
ਸਬਜ਼ੀ ਆਪਣੀ ਬਹੁਤ ਵਧੀਆ ਬਣੀ ਹੈ, ਤੁਸੀਂ ਦੇਖ ਸਕਦੇ ਹੋ। ਇਹਨੂੰ ਤੁਸੀਂ ਚੌਲਾਂ ਨਾਲ ਖਾਓ, ਪਰੌਂਠੀ ਨਾਲ ਖਾਓ, ਚਾਹੇ ਖਾਓ ਤੰਦੂਰੀ ਰੋਟੀ ਨਾਲ। ਸਬਜ਼ੀ ਆਪਣੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਹੈ ਜੀ। ਇੱਕ ਵਾਰੀ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੈ। ਨਾ ਸਾਨੂੰ ਉਬਾਲਣ ਦੀ ਲੋੜ, ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ। 10 ਕੁ ਮਿੰਟਾਂ ਦੇ ਵਿੱਚ ਸਬਜ਼ੀ ਜਿਹੜੀ ਆ ਬਣ ਜਾਂਦੀ ਆ ਤੇ ਬਹੁਤ ਹੀ ਸਵਾਦ ਸਬਜ਼ੀ ਬਣੀ ਹੈ। ਤੇ ਜੇਕਰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।